ਅੱਜ ਦੀ ਵੀਡੀਓ ਸਪੈਸ਼ਲ ਆਨੰਦ ਕਾਰਜ ਦੇ ਸੂਟਾਂ ਤੇ ਲੈ ਕੇ ਆਏ ਹਾਂ। ਡਿਜ਼ਾਈਨਸ ਤੁਸੀਂ ਚੈੱਕ ਕਰਦੇ ਹੋ, ਕਾਫੀ ਮੈਸੇਜ ਆਉਂਦੇ ਆ ਕਿ ਦੀ ਕਿਸ ਤਰ੍ਹਾਂ ਦਾ ਸੂਟ ਬਣਾਈਏ, ਕਿਹੜੇ ਡਿਜ਼ਾਈਨ ਅੱਜ ਕੱਲ੍ਹ ਚੱਲ ਰਹੇ ਨੇ। ਆਪਾਂ ਕੰਪਲੀਟ ਵੀਡੀਓ ਦੇ ਵਿੱਚ ਹੀ ਸਾਰੇ ਡਿਜ਼ਾਈਨ ਜਿਹੜੇ ਐਡ ਕਰ ਦਿੱਤੇ ਨੇ। ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਕੇ ਆਪਣੇ ਲਈ ਸੂਟ ਦੇਖ ਸਕਦੇ ਹੋ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਸੂਟ ਜਿਹੜਾ ਉਹ ਬਣਵਾਉਣਾ ਚਾਹੀਦਾ। ਬਹੁਤ ਹੀ ਸੋਹਣੇ ਸੋਹਣੇ ਸੂਟ ਜਿਹੜੇ ਉਹ ਅੱਜ ਕੱਲ੍ਹ ਤਿਆਰ ਹੁੰਦੇ ਨੇ। ਕਲਰ ਵੀ ਅਲੱਗ-ਅਲੱਗ, ਜ਼ਰੂਰੀ ਨਹੀਂ ਕਿ ਤੁਸੀਂ ਰੈੱਡ ਕਲਰ ਹੀ ਬਣਾਉਣਾ। ਕਾਫੀ ਸੋਹਣੇ ਸੋਹਣੇ ਕਲਰ ਨੇ ਜਿਹੜੇ ਤੁਹਾਨੂੰ ਸੂਟ ਕਰਦੇ ਨੇ, ਤੁਸੀਂ ਉਸ ਦੇ ਅਕੋਰਡਿੰਗ ਆਪਣੇ ਜਿਹੜੇ ਸੂਟ ਉਹ ਤਿਆਰ ਕਰਵਾ ਸਕਦੇ ਹੋ। ਹੈਵੀ ਸੂਟ ਕਰਾ ਸਕਦੇ ਹੋ, ਇਹਨਾਂ ਨੂੰ ਕਸਟਮਾਈਜ਼ ਕਰਕੇ ਘੱਟ ਰੇਟ 'ਤੇ ਵੀ ਕਰਵਾ ਸਕਦੇ ਹੋ, ਜਿਵੇਂ ਕਿ ਐਮਬ੍ਰੋਇਡਰੀ ਘੱਟ ਹੋ ਗਈ, ਫੈਬਰਿਕ ਆਪਣੇ ਅਕੋਰਡਿੰਗ ਤੁਸੀਂ ਲਗਵਾ ਕੇ, ਬਣੇ ਵੀ ਹੁੰਦੇ ਆਪਣੇ ਕੋਲ ਆਲਰੇਡੀ ਤਿਆਰ ਹੁੰਦੇ ਨੇ, ਬਟ ਮੈਜ਼ਰਮੈਂਟ ਦੇ ਅਕੋਰਡਿੰਗ ਜੇ ਸੈੱਟ ਆ ਜਾਂ ਤੁਹਾਨੂੰ ਕੁਛ ਹੀ ਦਿਨਾਂ 'ਚ ਮਿਲ ਜਾਂਦੇ ਨੇ। ਬਟ ਜੇ ਆਰਡਰ 'ਤੇ ਤਿਆਰ ਕਰਾਉਣੇ ਹੋਣ ਤਾਂ ਫਿਰ ਤਾਂ 20 ਤੋਂ 25 ਦਿਨ ਦਾ ਟਾਈਮ ਲੱਗ ਜਾਂਦਾ ਹੈ ਜੀ। ਇਹ ਸਾਰੇ ਸੂਟਾਂ ਦਾ ਆਪਾਂ ਆਰਡਰ ਲੈ ਰਹੇ ਹਾਂ। ਤੁਸੀਂ ਇਹਨਾਂ 'ਚੋਂ ਕੋਈ ਵੀ ਡਿਜ਼ਾਈਨ ਜਿਹੜਾ WhatsApp 'ਤੇ ਸੈਂਡ ਕਰਕੇ ਪ੍ਰਾਈਸ ਪੁੱਛ ਕੇ ਤੁਸੀਂ ਆਰਡਰ ਦੇ ਸਕਦੇ ਹੋ। ਹਾਫ ਪੇਮੈਂਟ ਹੁੰਦੀ ਹੈ ਜੀ, ਠੀਕ ਹੈ। ਹਾਫ ਪੇਮੈਂਟ ਹੋ ਕੇ ਉਸ ਤੋਂ ਬਾਅਦ ਤੁਸੀਂ ਫੁੱਲ ਪੇਮੈਂਟ ਕਰਕੇ ਆਪਣਾ ਸੂਟ ਜਿਹੜਾ